ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਦਿਨ ਸ਼ਨੀਵਾਰ, ਤਰੀਕ ਸਤਾਈ, ਸ਼ਾਮ ਨੂੰ ਪਾਣੀ ਅੱਜ ਆ ਗਿਆ ਗੁਰਦੁਆਰਾ ਲੰਗਰ ਸਾਹਿਬ ਦੀ ਸਰਾਂ ਦੀ ਬੇਸਮੈਂਟ ਦੇ ਵਿੱਚ। ਤੁਸੀਂ ਵੇਖ ਹੀ ਰਹੇ ਜੇ ਕਮਰਿਆਂ ਦੇ ਵਿੱਚ ਹਾਲ, ਕਿੰਨਾ ਕਿੰਨਾ ਪਾਣੀ ਚੜ੍ਹ ਗਿਆ। ਹੁਣ ਸੰਗਤ ਨੂੰ ਹੌਲੀ ਹੌਲੀ ਕਮਰੇ ਖਾਲੀ ਕਰਾਏ ਆ ਤੇ ਸੰਗਤ ਨੂੰ ਬਾਹਰ ਭੇਜਿਆ ਵਾ। ਆ ਗੱਦੇ ਚੁੱਕ ਚੁੱਕ ਕੇ ਸਾਰੇ ਉੱਪਰ ਰੱਖਣ ਦੇ ਆ। ਸੇਵਾਦਾਰ ਆ ਸਾਡੇ ਸਾਰੇ, ਇਹ ਸੇਵਾ ਕਰਾਉਣ ਦੇ ਨਾਲ ਵੀਰ ਸਾਰੇ। ਤੇ ਪਾਣੀ ਅੱਜ ਸ਼ਾਮਾਂ ਨੂੰ ਗੋਦਾਵਰੀ ਚੜ੍ਹੀ ਆ ਤੇ ਜਿਹੜਾ ਇਹ ਬਿਲਡਿੰਗ ਦਾ ਵੇਸਟ ਪਾਣੀ ਉਹ ਜਿਹੜਾ ਗਟਰ ਦਾ ਉੱਧਰ ਜਾਂਦਾ ਸੀ, ਉਹਦਾ ਵਾਪਸ ਪਾਣੀ ਸਾਰਾ ਇੱਧਰ ਬਾਸਮਾਂ ਰਾਹੀਂ ਕਮਰਿਆਂ 'ਚੋਂ ਤੇ ਉਹ ਪਾਈਪਾਂ ਦੇ ਵਿੱਚੋਂ ਕਮਰਿਆਂ 'ਚੋਂ ਬਾਹਰ ਆਉਣ ਡਿਆ ਸਾਰਾ ਪਾਣੀ। ਉਹਦਾ ਪਾਣੀ ਸਾਰਾ ਤੁਸੀਂ ਵੇਖ ਹੀ ਰਹੇ ਜੇ ਬੇਸਮੈਂਟ ਦੇ ਵਿੱਚ ਸਰਾਂ ਦੇ ਥੱਲੇ ਬਾਹਰ ਵੀ ਕਿੰਨਾ ਕਿੰਨਾ ਫੁੱਟ, ਚਾਰ ਚਾਰ ਤਿੰਨ ਤਿੰਨ ਫੁੱਟ ਪਾਣੀ ਚੜ੍ਹ ਗਿਆ ਵਾ।
ਮਾਮਾ ਖਸਖਸ ਬਰਫੀ ਕਿਤੇ ਦੀ?
ਤੇ ਸਾਰੇ ਕਮਰਿਆਂ ਦੇ ਵਿੱਚੋਂ ਗੱਦੇ ਚੁੱਕ ਕੇ ਹੁਣ ਸਾਰੇ ਰੱਖਣ ਡਏ ਆ ਤੇ ਸਾਰੀ ਸੰਗਤ ਨੂੰ ਉੱਤੇ ਭੇਜਤਾ ਵਾ ਕਮਰੇ ਖਾਲੀ ਕਰਾ ਕੇ।
ਤੇ ਗੁਬਾਰੇ ਵੀ ਬੜੇ ਤੈ।
ਆਪ ਜੀ ਵੇਖ ਹੀ ਰਹੇ ਜੀ, ਪਾਣੀ ਕਿਵੇਂ ਸਾਰਾ ਭਰੀ ਪਈ ਬੇਸਮੈਂਟ। ਇਹ ਅੱਜ ਹੀ ਆਇਆ ਸ਼ਾਮਾਂ ਪਾਣੀ। ਤੁਹਾਨੂੰ ਵਿਖਾਉਣੇ ਪਾਣੀ, ਵੇਖੋ ਕਿੱਦਾਂ ਆਉਂਦਾ ਇੱਧਰ। ਉਹ ਪਾਣੀ ਵਾਪਸ ਆਉਣ ਡਿਆ ਕਮਰਿਆਂ ਦੇ ਵਿੱਚੋਂ। ਗੋਦਾਵਰੀ ਬਹੁਤ ਜ਼ਿਆਦਾ ਫੁੱਲ ਆ। ਹੁਣੇ ਅਸੀਂ ਵੇਖ ਕੇ ਆਏ ਹਾਂ, ਬਹੁਤ ਜ਼ਿਆਦਾ ਪਾਣੀ ਚੜ੍ਹਿਆ ਪਿਆ, ਉਹਦਾ ਕਰਕੇ ਸਾਰਾ ਇੱਧਰ ਪਾਣੀ ਆਉਣ ਡਿਆ ਵਾਪਸ ਬੈਕ ਸਰਾਂ ਦਾ। ਆ ਤੁਹਾਨੂੰ ਉਹ ਵਿਖਾਉਣੇ ਆ ਪਾਣੀ, ਵੇਖੋ ਕਿਵੇਂ ਪਾਣੀ ਬਹੁਤ ਜ਼ਿਆਦਾ। ਇਹ ਪਾਣੀ ਜੇ ਨਾ ਲੱਥਾ ਤੇ ਰਾਤੋਂ ਰਾਤ ਘੱਟੋ ਘੱਟ ਸੱਤ ਸੱਤ ਫੁੱਟ, ਛੇ ਛੇ ਪਾਣੀ ਚੜ੍ਹ ਜਾਣਾ ਹੈ। ਆਹ ਤੁਸੀਂ ਵੇਖ ਸਕਦੇ ਸਾਹਮਣੇ ਆਹ ਪਾਣੀ ਆਉਣ ਡਿਆ। ਇਸ ਕਰਕੇ ਸਾਰੀ ਸੰਗਤ ਨੂੰ ਉੱਪਰ ਭੇਜਤਾ ਵਾ। ਕੱਲ੍ਹ ਪਰਸੋਂ ਵੀ ਪਾਣੀ ਇਸ ਤਰ੍ਹਾਂ ਹੀ ਆਇਆ ਸੀ, ਪਰ ਥੋੜ੍ਹਾ ਜਿਹਾ ਆਇਆ ਸੀ, ਉਹ ਲਹਿ ਗਿਆ ਸੀ ਪਾਣੀ ਉਦੋਂ ਹੀ ਸਾਰਾ। ਤੇ ਪਰ ਅੱਜ ਦੇ ਸ਼ਾਮਾਂ ਤੇ ਪਾਣੀ ਬਹੁਤ ਜ਼ਿਆਦਾ ਆਇਆ ਵਾ। ਸਾਰੀ ਸਰਾਂ ਥੱਲੇ ਭਰ ਗਈ ਬੇਸਮੈਂਟ। ਆਪ ਜੀ ਦੇਖ ਹੀ ਰਹੇ ਜੀ ਵੀਡੀਓ ਵਿੱਚ ਕਿੰਨਾ ਕਿੰਨਾ ਪਾਣੀ। ਮੀਂਹ ਵੀ ਬਹੁਤ ਪੈਣ ਡਿਆ ਤੇ ਮਗਰ ਪਾਣੀ ਬਹੁਤ ਜ਼ਿਆਦਾ ਡੈਮ ਦੇ ਵਿੱਚ ਛੱਡਣ ਡਿਆ ਆ ਪਾਣੀ। ਇਸ ਕਰਕੇ ਸਾਰਾ ਇਹ ਪਾਣੀ ਹੈ ਜਿਹੜਾ ਮਾਰ ਮਾਰੀ ਜਾਂਦੀ ਥੱਲੇ ਬੇਸਮੈਂਟ ਦੇ ਵਿੱਚ। ਹੁਣ ਵੇਖੋ ਸਵੇਰ ਤੱਕ ਹਾਲੇ ਕੋਈ ਸੰਭਾਵਨਾ ਨਹੀਂ ਹੈਗੀ ਪਾਣੀ ਲੱਥਣ ਦੀ, ਕਿਉਂਕਿ ਹੁਣੇ ਅਸੀਂ ਦੇਖ ਕੇ ਆਏ ਹਾਂ ਪਾਣੀ ਬਹੁਤ ਜ਼ਿਆਦਾ ਸਪੀਡ ਜ਼ਿਆਦਾ ਤੇਜ਼ ਬਹੁਤ ਪਾਣੀ ਵਗਣ ਡਿਆ ਗੋਦਾਵਰੀ ਦੇ ਵਿੱਚ। ਆਪ ਜੀ ਵੇਖ ਹੀ ਰਹੇ ਹੋ, ਸਵੇਰ ਤੱਕ ਪਤਾ ਲੱਗੂਗਾ ਪਾਣੀ ਲੱਥਦਾ ਜਾਂ ਨਹੀਂ ਲੱਥਦਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਨਵੀਂ ਨਵੀਂ ਤੁਹਾਡੇ ਲਈ ਵੀਡੀਓ ਲੈ ਕੇ ਆਈਏ, ਆਪ ਹੀ ਸਹਿਯੋਗ ਦਿਓ। ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।